ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ। ਕਹਿੰਦੇ ਸਰੀਰ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਹੈ, ਸੱਟਾਂ ਵਾਹਵਾ ਲੱਗੀਆਂ। ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ, ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਗੱਡੀ malsian ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ। ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਰ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਹੈ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ, ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ malsian ਰੋਡ ਆ, ਇਹ ਵਾੜਾ ਜਗੀਰ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ malsian ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਸੀ ਉਹ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ, ਹੁਣ ਤਾਂ ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਪਤਾ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਤੇ fire ਵਾਲੀ ਗੱਡੀ ਨੇ ਬੁਝਾਇਆ। ਫਿਰ ਕਹਿੰਦੇ ਆ ਕੇ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ। ਕਹਿੰਦੇ ਸਰੀਰ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਹੈ, ਸੱਟਾਂ ਵਾਹਵਾ ਲੱਗੀਆਂ। ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ, ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਗੱਡੀ malsian ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ। ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਰ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਹੈ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ, ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ malsian ਰੋਡ ਆ, ਇਹ ਵਾੜਾ ਜਗੀਰ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ malsian ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਸੀ ਉਹ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ, ਹੁਣ ਤਾਂ ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਪਤਾ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਤੇ fire ਵਾਲੀ ਗੱਡੀ ਨੇ ਬੁਝਾਇਆ। ਫਿਰ ਕਹਿੰਦੇ ਆ ਕੇ।